ਦਰਬਾਰ ਸਾਹਿਬ ਜਦ ਵੀ ਦਰਸ਼ਨ ਕਰਨ ਜਾਈਦਾ ਤਾਂ ਚਰਨ ਘਾਲ ਤੇ ਪੰਜ ਪੰਜ ਛੇ ਛੇ ਵਾਰ ਪੈਰ ਮਲ ਮਲ ਕੇ ਧੋਣੇ ਕਿ ਰੱਬਾ ਇੱਕ ਕਿਣਕਾ ਵੀ ਮਿੱਟੀ ਦਾ ਅੰਦਰ ਨਾ ਚਲ ਜਾਵੇ। ਫਿਰ ਅੰਦਰ ਰੂੰ ਵਰਗੀ ਚਿੱਟੀ ਪਰਕਰਮਾ ਵਿੱਚ ਖੜ੍ਹ ਕੇ ਸੋਚਣਾ, ਯਾਰ ਕਿਹੋ ਜਿਹੇ ਬੰਦੇ ਸੀ ਜਿਹੜੇ ਇੱਥੇ ਵੀ ਟੈਂਕ ਲੈ ਕੇ ਆ ਗਏ। ਕਿੰਨੀਆਂ ਹੀ ਕਹਾਣੀਆਂ ਯਾਦ ਆ ਜਾਂਦੀਆਂ ਨੇ। ਇੱਕ ਵਾਰ ਕਬੂਤਰ ਉਡਾਉਂਦਿਆਂ ਨੂੰ ਇੱਕ ਬਜ਼ੁਰਗ ਕਹਿਣ ਲੱਗਾ, ਕੋਈ ਭੈਂਸ ਵੱਛੀ ਲੈ ਆਓ, ਕਬੂਤਰਾਂ ਨੇ ਕੀ ਦੇਣਾ। ਸਾਡੇ ਚੋਂ ਇੱਕ ਕਹਿਣ ਲੱਗਿਆ, ਬਾਬਾ ਕਬੂਤਰਬਾਜ਼ੀ ਦੇ ਵਿੱਚ ਅੱਖ ਬਹੁਤ ਤੇਜ਼ ਹੋ ਜਾਂਦੀ ਹੈ, ਅਸੀਂ ਦਿਨੇ ਵੀ ਤਾਰਾ ਦੇਖ ਲੈਂਦੇ ਹਾਂ, ਤੂੰ ਦੇਖਿਆ ਕਦੇ? ਬਜ਼ੁਰਗ ਕਹਿਣ ਲੱਗਾ, ਹਾਂ ਦੇਖਿਆ ਬੱਲ ਸਾਕਾ ਨੀਲਾ ਤਾਰਾ। ਨਾਲੇ ਤੇ ਬਾਪੂ ਰੋਈ ਜਾਵੇ ਤੇ ਨਾਲੇ ਸਾਨੂੰ ਕਹਿਣ ਲੱਗਿਆ, ਸੁਖਮਨੀ ਸਾਹਿਬ ਦਾ ਪਾਠ ਕਰਿਆ ਕਰੋ ਮੱਲੋ, ਕਦੇ ਤੱਤੀ ਵਾਹ ਨਹੀਂ ਲੱਗਦੀ। ਗੋਲੀ ਵੀ ਸੋਲ੍ਹਵੀਂ ਅਸ਼ਟਪਦੀ ਤੋਂ ਡਰ ਕੇ ਖੜ ਗਈ ਸੀ। ਚਾਰੇ ਪਾਸੇ ਸਨਾਟਾ ਛਾ ਗਿਆ। ਸਾਡੇ ਵਿੱਚੋਂ ਇੱਕ ਕਹਿਣ ਲੱਗਾ, ਬਾਬਾ ਤੂੰ ਰੋਣਾ ਕਿਉਂ ਆ, ਆਪਣੇ ਤਾਂ ਕਹਿੰਦੇ ਸ਼ਹੀਦੀਆਂ ਦਾ ਚਾਅ ਮਨਾਉਂਦੇ ਆ। ਬਾਬਾ ਪਿੱਟ ਕੇ ਕਹਿਣ ਲੱਗਿਆ, ਉਹ ਇਸੇ ਗੱਲ ਨੂੰ ਤਾਂ ਰੋਣਾ, ਮੇਰੇ ਹਿੱਸੇ ਸ਼ਹੀਦੀ ਨਹੀਂ ਆਈ। waheguru. ਇਸ ਕੌਮ ਦੀ ਸ਼ਰਧਾ ਨੂੰ ਕੌਣ ਤੋਲ ਲਊ ਯਾਰ, ਜੋ ਸ਼ਹੀਦੀਆਂ ਪ੍ਰਸ਼ਾਦ ਵਾਂਗੂ ਲੈਂਦੇ ਨੇ। ਜਾਣ ਲੱਗਿਆ ਬੁੜ ਬੁੜ ਕਰਦਾ ਜਾਵੇ, ਰੱਬਾ ਉਹਨੂੰ ਕੀ ਡਰਾਵੇਂ ਚੁਰਾਸੀ ਲੱਖ ਜੂਨੀ ਤੋਂ, ਜਿਹਨੇ ਪਿੰਡੇ ਤੇ ਚੁਰਾਸੀ ਕੱਟੀ ਹੋਈ ਹੈ। waheguru. ਛੋਟੇ ਜਿਹੇ ਜਵਾਕ ਵੱਲੋਂ ਬੇਨਤੀ ਹੈ ਕਿ ਆਪਣੇ ਜਵਾਕਾਂ ਨੂੰ ਗੁਰੂ ਘਰ ਦੀਆਂ ਕਥਾ ਤੋਂ, ਗੁਰਬਾਣੀ ਤੋਂ, ਧਰਮ ਤੋਂ ਕਦੇ ਟੁੱਟਣ ਨਾ ਦਿਓ।